ਲੋ ਤੇ 50-50 ਰੁਪਏ ਦੇ ਵੀ ਸੀ ਸੂਟ ਬੜੇ। ਕਿੰਨੇ ਕਿੰਨੇ ਦਾ ਪੁੱਛ।
ਐਨ ਬੰਦ ਕਰ ਵਾਲੇ, ਐ ਨਹੀਂ ਬਣਾਈ ਦੀ।
ਡੋਲਾ ਜਿੰਦ ਲਈ ਤੇਰੇ ਨਾਲ ਮੈਂ ਡੋਲਾ।
50 ਰੁਪਏ ਦੀ ਕੋਟੀ, 20 ਦਾ ਸੂਟ ਮਾਤਾ ਲੈ ਕੇ ਯਾਰ, 20 ਰੁਪਏ ਦਾ ਸੂਟ।
ਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ Sehaj Aman. ਲੋ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਆਪਾਂ ਚੱਲੇ ਆ ਜਲੰਧਰ। ਜਲੰਧਰ ਅਸੀਂ ਚੱਲੇ ਆ ਕਿਉਂ, ਇਹ ਤੁਹਾਨੂੰ ਪਤਾ ਲੱਗੂਗਾ। ਨਾਲ ਮੰਮੀ ਵੀ ਚੱਲੇ ਆ ਤੇ ਸਾਰੇ ਡੈਡੀ ਨਹੀਂ ਚੱਲੇ, ਮੰਮੀ ਅਸੀਂ ਵਾਪਸ ਆ ਜਾਣਾ ਆ। ਸਹਿਜ, ਜਸਲੀਨ, ਇਹ ਮੈਂ ਤੇ ਮੰਮੀ। ਕੱਢ ਲਓ ਹੁਣ ਗੱਡੀ।
ਚਲੋ।
ਕੱਢੋ ਫਿਰ।
ਪਾਪਾ, ਗੱਡੀ 'ਚ ਨਾ ਉਹ ਬੋਤਲ ਪਈ ਹੋਣੀ ਮੇਰੀ ਦਾਦੀ ਉਹ ਪਾਣੀ ਵਾਲੀ।
ਉਹ ਕਿਤੇ ਦੇਖਦੀ ਆ ਛੋਟੀ।
ਚੱਲ ਛੋਟੀ, ਉੱਤੇ ਦੇ ਤੇਰਾ ਸਟੇਸ਼ਨ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sehaj Aman Vlog ਦੇ ਵਿੱਚ।
ਮਮਾ ਬੈਠੀ ਦੇਖੋ ਕਿੱਦਾਂ ਉਹ।
ਤੇ ਅੱਜ ਆਪਾਂ ਜਾ ਰਹੇ ਹਾਂ
ਰੋਕ ਵੀ ਜਿਸ ਤੋਂ ਮੈਂ ਮੋੜ ਕੱਢ
ਜਲੰਧਰ।
ਇੱਕ ਕੰਮ ਆ ਥੋੜਾ ਜਲੰਧਰ, ਉੱਥੇ ਆਪਾਂ ਕੰਮ ਕਰਕੇ ਫਿਨਿਸ਼ ਤੇ ਸਮਾਨ ਸਮੂਨ ਲੈਣੇ ਵਾਲਾ ਹੈਗਾ ਆ ਤੇ ਥੋੜੇ ਫੰਕਸ਼ਨ ਵੀ ਜਿਹੜੇ ਆ ਆਉਣੇ ਵਾਲੇ ਹੈਗੇ ਆ, ਤੇ ਆਪਾਂ ਕਿਹਾ ਚਲੋ ਸ਼ਾਪਿੰਗ ਕਰ ਲਈਏ ਹਲਕੀ ਜਿਹੀ, ਹਲਕੀ ਫੁਲਕੀ।
ਹੂੰ ਹੂੰ
ਯਾਰ ਮੈਂ ਸ਼ਾਰਟਕਟ
ਚਲੋ।
ਚਲੋ,
ਇਹ ਸ਼ਾਰਟਕਟ।
ਸਾਰੇ ਰੈਡੀ ਹੋ ਚੁੱਕੇ ਆ ਤੇ ਹੁਣ ਅੰਮੀ ਨੇ ਧੋਤੇ ਕੱਪੜੇ ਸਵੇਰੇ। ਧੁੱਪ ਦਾ ਨਿਕਲ ਗਈ ਆ, ਉਹਦਾ ਬੱਦਲ ਹੋਇਆ ਸੀ ਪਰ ਧੁੱਪ ਦੇਖੋ, ਬੱਦਲ ਵੀ ਆ ਧੁੱਪ ਵੀ ਆ, ਕਿੰਨੇ ਸੋਹਣੇ ਲੱਗਦੇ ਬੱਦਲ। ਚੱਲ ਪਏ ਆ ਜੀ ਮੰਮੀ ਛੋੜ ਲੈ ਕੇ। ਚੱਲ ਚਲੋ ਚਲੋ ਚਲੋ, ਨਿਕਲੋ ਨਿਕਲੋ, ਚਲੋ ਚਲੋ।
ਆ ਜਾ ਹੁਣ।
ਦਾਦੀ ਆਪਣੇ ਫੋਨ ਲੈ ਲਿਆ, ਉਹ ਠੰਡ ਲੱਗਣ ਲੱਗ ਜਾਣੀ ਆ, ਘੁੱਗੂ ਫੜ ਕੇ ਆਏ।
ਫਿਰ
ਆ ਗਲਾਸੀਆਂ ਕੋ ਸਿੱਟੀਆਂ ਵਿੱਚ ਇਹਦੇ?
ਉਹ ਇੱਕ ਗਲਾਸ ਰੱਖੀ ਰਹਿਣ ਦੇ ਪਾਣੀ।
ਹੈਗਾ ਗਲਾਸ ਵਿੱਚ।
ਚਲੋ ਫਿਰ, ਚਲੋ।
ਚਲੋ ਚਲੋ ਬੈਠੋ। ਪੱਕੀ ਆ ਜਵਾਨ ਸੋਹਣੀਏ, ਸੱਚੀ ਅਸੀਂ ਫੁਕਰੇ ਨਾ, ਇੱਕ ਦਿਨ ਤੂੰ ਮਿਲਦੀ ਲੋਰ 10 ਦਿਨ ਉਤਰੇ ਨਾ।
ਬਹਿ ਦਾਦੀ, ਫਰੂਟ ਕਰ ਲਓ।
ਹਵਾ ਵਗਣ ਡਈ ਆ, ਦੇਖੋ ਬੱਦਲ ਹੋਇਆ ਪਿਆ।
ਉਹ ਗਾਂਹ ਹੋ ਜਾ।
ਲੋ ਜੀ, ਹੁਣ ਅਸੀਂ ਸਾਰੇ ਜਣੇ ਜਾਈ ਜਾਂਦੇ ਆ।
ਲੋ ਵੀ ਜਾ ਰਹੇ ਆ, ਰਸਤੇ ਵਿੱਚ ਹੀ ਆਏ ਤੱਕ ਪਰ ਕਿੱਥੇ ਪਹੁੰਚ ਚੱਲੇ?
ਹੁਣ ਤਾਂ ਬਹੁਤ ਬਾਟ ਪਈ ਆ ਤੇ ਘੰਟੇ ਦਾ ਰਸਤਾ ਪਿਆ।
ਨਹੀਂ, ਕਠਾਰ ਪਹੁੰਚਣ ਵਾਲੇ ਹੀ ਆ। ਕਠਾਰ।
ਜਾਣ ਡਏ ਆ, ਜਾਣ ਡਏ ਆ, ਜਾਣ ਡਏ ਆ, ਜਾਣ ਡਏ ਆ।
ਅੱਜ ਮਾਤਾ ਸਾਡੀ ਕਹਿੰਦੀ ਜਲੰਧਰ ਸ਼ਾਪਿੰਗ ਕਰਨੀ ਆ, ਸ਼ਾਪਿੰਗ ਕਰ।
ਆਹੋ, ਮੰਮੀ ਕਹਿੰਦੇ ਜਲੰਧਰ ਸ਼ਾਪਿੰਗ ਕਰਨੀ, ਪਰ ਡੈਡੀ ਨੂੰ ਨੀ ਦੱਸਿਆ। ਮਾਤਾ ਕਹਿੰਦੀ, ਡੈਡੀ ਕਹਿੰਦੇ ਤੂੰ ਕੀ ਕਰਨ ਜਾਣਾ? ਮਾਤਾ ਕਹਿੰਦੀ ਘੁੰਮ ਫਿਰ ਕੇ ਆਉਣੀ ਆ। ਮੈਂ ਕਿਹਾ ਚੱਲ ਮੈਂ ਘੁੰਮੇ ਆਉਣੀ ਆ।
ਮੈਂ ਦਾਦੂ ਘਰੇ ਆ ਦੱਸ ਦੇਣਾ।
ਡੈਡੀ ਕਹਿੰਦੇ ਤੂੰ ਕੀ ਕਰਨ ਜਾਣਾ?
ਪਤਾ ਹੀ ਹੋਣਾ ਬਾਪੂ ਨੂੰ।
ਪਤਾ ਵਾ, ਪਤਾ।
ਨਹੀਂ, ਡੈਡੀ ਨੂੰ ਨਹੀਂ ਤਾਂ ਸ਼ੱਕ ਨਹੀਂ ਪਿਆ।
ਹਾਂ, ਕਹਿੰਦਾ ਫਿਰ ਅੱਗੇ ਪਹੁੰਚਦੇ ਜਾਂਦੇ ਨੇ, ਤੁਸੀਂ ਕਾਂ ਚੱਲੀ?
ਹਾਂ,
ਮੈਂ ਕਿਹਾ ਉੱਧਰ ਚੱਲੀ ਆ।
ਦਾਦੂ ਮੇਰੇ ਤੋਂ ਪੁੱਛਣ ਡਏ ਸੀ, ਮੈਂ ਦੱਸਣ ਲੱਗੀ ਸੀ, ਮੈਂ ਦੱਸਣ ਲੱਗੀ ਸੀ,
ਦੇਖੋ ਅੱਜ ਮਾਤਾ ਕੀ ਕੀ ਲੈਂਦੀ ਆ, ਉੱਥੇ ਜਾ ਕੇ ਪਤਾ ਲੱਗਣਾ। ਤਾਂ ਦਿਖਾਵਾਂਗੇ, ਨਾਲੇ ਸਾਰੇ ਹੀ ਦਿਖਾਵਾਂਗੇ ਉੱਥੋਂ।
ਮੈਂ ਦੱਸਣ ਲੱਗੀ ਸੀ ਕਿ ਦਾਦੀ।
ਅਸੀਂ ਕੀ ਲੈਂਦੇ ਆ, ਮੰਮੀ ਕੀ ਲੈਂਦੇ ਆ, ਖਰਾ ਉੱਤੇ ਮੁੜ ਕੇ ਆ ਜਾਣਾ।
ਹਾਂ, ਇਹ ਕੋਈ ਪਤਾ ਨਹੀਂ।
ਲੈ ਲਿਆ ਹੁਣ ਕੁਛ।
ਜੇ ਕੋਈ ਮਹਿੰਗਾ ਮੂੰਗਾ ਆਇਆ ਤਾਂ ਮੈਂ ਤਾਂ ਲੈਣਾ ਨਹੀਂ ਕੋਈ।
ਲੈ ਤੁਸੀਂ ਫੇਰ ਗੇੜੀ ਲਾਉਣਾ ਹੈ।
ਇੱਧਰ ਘੁੰਮ ਫਿਰ ਕੇ।
ਮਾਰਾ ਕਹਿੰਦੀ ਮਹਿੰਗਾ ਮੂੰਗਾ।
ਜਾ ਕੇ ਪਤਾ ਲੱਗਣਾ ਉੱਥੇ।
ਇਹ ਜਾ ਕੇ ਪਤਾ ਲੱਗੂ ਹੁਣ।
ਆਹ ਜਾ ਕੇ ਪਤਾ ਲੱਗਣਾ।
ਜਿੱਦਾਂ ਵੀ ਹੋਊਗਾ ਉਦਾਂ ਵੀ ਲਵਾਂਗੇ, ਉਹਦਾ ਹਿਸਾਬ ਕਿਤਾਬ ਨਾਲ ਹੀ।
ਨਾ।
ਜੇ ਇੱਧਰ ਗਾੜ ਵਿੱਚ ਦਸੂਹਾ ਰੇਟ ਦਾ ਫੇਰ ਥੋੜੀ ਕੰਮ ਚੱਲਦਾ।
ਆਹ ਫੇਰ ਤਾਂ ਫਾਇਦਾ ਨਹੀਂ ਕੋਈ।
ਆਹੋ, ਫੇਰ ਤਾਂ ਕੋਈ ਫਾਇਦਾ ਨਹੀਂ ਦੂਜੀ ਜਾਣ ਦਾ।
ਚੱਲ ਦੇਖ ਲੈਨੇ ਆ, ਜਲੰਧਰ ਜਲੰਧਰ ਕਹਿੰਦੇ ਸੀ, ਉੱਥੇ ਵੀ ਦੇਖ ਲੈਨੇ ਆ ਕੀ ਆ।
ਨਹੀਂ, ਉਹ ਕਹਿੰਦੀ ਇਹ ਝੂਠ ਥੋੜੀ ਬੋਲਦੀ ਹੋਣੀ ਆ ਨਾ।
ਨਾ, ਝੂਠ ਤਾਂ ਨਹੀਂ ਬੋਲਦੀ।
ਨਾ, ਉਹਨੇ ਦੇਖੇ ਹੀ ਹੋਣੇ ਉਹਨੇ।
ਹਾਂ,
ਉਹਦੇ ਹਿਸਾਬ ਨਾਲ ਤਾਂ ਉੱਥੇ ਸਹੀ ਹੋਣੇ, ਹੁਣ ਤੁਹਾਡੇ ਹਿਸਾਬ ਨਾਲ
ਉਹਦੇ ਹਿਸਾਬ ਨਾਲ ਤਾਂ ਸਹੀ ਆ ਜਿੱਦਾਂ ਉਹ ਦੱਸਦੀ ਆ।
ਨਹੀਂ, ਮੰਮੀ ਲਈ ਵੀ ਸਹੀ ਆ, ਮੰਮੀ ਨੂੰ ਵੀ ਆਏ ਪਸੰਦ ਆ।
ਨਾ।
ਚੱਲ ਦੇਖਦੇ ਆ। ਪਹੁੰਚ ਚੁੱਕੇ ਆ ਗੱਗਨ ਕੇ, ਗੱਗਨ ਕੇ ਸਾਰੀਆਂ ਸੰਗਤਾਂ ਪਹੁੰਚ ਚੁੱਕੀਆਂ ਨੇ। ਆ ਜਾਓ, ਆ ਜਾਓ, ਆ ਜਾਓ। ਮੰਮੀ ਅੱਜ ਪਹਿਲੀ ਵਾਰੀ ਆਏ ਗਗਨ ਕੇ। ਚਲੋ, ਮੈਂ ਐਨਕਾਂ ਦੇਖ ਲਾਈਆਂ। ਓ ਜੱਸੂ ਵੀ ਨਿਕਲ ਗਈ ਵਿੱਚੋਂ, ਇਹ ਤਾਂ ਆਈ ਨਹੀਂ ਸੀ, ਇਹ ਕਿੱਦਾਂ ਆ ਗਈ?
Hello. I am English.
Jassu ਤਾਂ ਆਈ ਨਹੀਂ ਸੀ।
I am English.
Shut up, ਚੱਜ ਨਾਲ ਜੇ ਭਲਾ।
English.
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਤੂੰ ਨਗਰੋਂ ਨੂੰ ਪਾਣੀ ਦੇਖੀ ਭਰਦਾ ਵੇ ਆ ਜਿਹੜਾ ਹੋਲ।
Oh, ਬੋ ਜਿਸੂ ਦਾਦੀ ਆਲੂ ਮੈਂ ਤੁਹਾਨੂੰ ਰਸਤਾ ਦੱਸਦੀ ਹਾਂ।
ਹੁਣ ਤਾਂ ਨਾ ਗਗਨ ਦਾ ਘਰ ਏਦਾਂ ਜਿੱਦਾਂ ਨਾ,
ਦਾਦੀ ਆਲੂ ਮੈਂ ਤੁਹਾਨੂੰ ਦਾਦੀ ਆਲੂ ਮੈਂ ਤੁਹਾਨੂੰ ਰਸਤਾ ਦੱਸ।
ਜਿੱਦਾਂ ਭੋਗਪੁਰ ਹੁੰਦਾ, ਜਿੱਦਾਂ ਭੋਗਪੁਰ ਨਹੀਂ ਆਏ ਹੁੰਦੇ ਏਦਾਂ। ਆ ਜਾਓ, ਆ ਜਾਓ, ਜਲਦੀ ਤੁਰੋ, ਜਲਦੀ। ਤੂੰ ਨਗਰੋਂ ਦਾ ਪਾਣੀ ਦੇਖੀ ਭਰਦਾ ਵੇ ਆ ਕਿਹੜਾ ਹੋਲ।
ਦਾਦੀ, ਇੱਕ ਨਾ ਗਲੀ ਮੋੜਨੀ ਆ, ਉਹ ਨਾ ਧਿਆਨ ਨਾਲ ਰੱਖਿਓ। ਗਲੀ ਮੋੜਨੀ ਆ।
ਆ ਜਾ ਆ ਦੋ ਅੱਗੇ।
ਇਹਨੂੰ ਉੱਤੇ ਛੱਡ ਦੋ।
ਚਲੋ ਦੌੜ ਕੇ ਦੌੜ ਕੇ ਦੌੜ ਕੇ ਦੌੜ ਕੇ।
ਇੱਧਰ ਨੂੰ ਨਾ ਭੱਜ ਜਾਓ, ਇੱਧਰ ਨੂੰ ਨਾ।
ਚਲੋ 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 ਚਲੋ। ਗਗਨ ਕੇ ਜਾਣ ਦੇ ਆ ਆ ਗਗਨ ਹੁਣਾ ਥਾਂ ਆ ਵਾਲਾ,
ਆਹੋ, ਇੱਥੇ ਕਿ ਦੇਖਿਆ ਵੀਡੀਓ 'ਚ ਦੇਖਿਆ।
ਆ ਵਾਲਾ ਥਾਂ ਆ ਉਹਨਾਂ ਦਾ, ਆਹ ਵਾਲਾ।
ਅੱਛਾ, ਆ ਨਾ ਤਾਂ ਉਹ ਅੱਗੇ ਤੱਕ ਉਹਦਾ ਕਿੰਨੇ ਥਾਂ ਆ।
ਹਾਂ, ਆਹੋ, ਅੱਗੇ ਤੱਕਰ। ਆਹੋ, ਆ ਚ ਜਿੰਦਾ ਲੱਗਾ ਆ ਦੇ।
ਅੱਛਾ, ਇੱਥੋਂ ਇਹ ਤਾਂ ਉਹ ਤਿੱਕਰ ਹਨਾ, ਇਹ ਤਾਂ ਬਥੇਰਾ ਇਹ ਪਹਿਲਾਂ ਨਾ ਕਿਤੇ ਗਿਆ ਲੱਗਦਾ ਨੀ।
ਆ ਥਾਂ ਇੱਥੇ ਉਹ ਤੱਕ ਆ, ਹਾਂ, ਅੱਗੇ ਤੱਕ ਬਹੁਤ ਆ। ਹੋਰ ਚਲੋ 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 ਚਲੋ।
ਇੱਧਰ ਨੂੰ ਮੁੜਨਾ ਦਾਦੀ, ਇੱਧਰ ਨੂੰ।
ਮੰਮੀ, ਤੁਸੀਂ ਪਹਿਲੀ ਵਾਰੀ ਆਏ ਨਾ ਗਗਨ ਕੇ?
ਹਾਂ, ਇਹ ਕੋਲ ਆਏ ਕਦੀ
ਦਾਦੀ, ਇੱਧਰ ਨੂੰ ਮੁੜ ਜਾਓ, ਇੱਧਰ ਨੂੰ ਮੁੜ ਜਾਓ।
ਮੰਮੀ ਨੇ ਕਿਹੜਾ ਆ ਜਾਓ। ਉਹ ਦੇ ਦੀ।
ਇੱਧਰ।
ਹਾਂ, ਇੱਧਰ ਉਧਰੋਂ ਵੀ ਜਾ ਜਾਂਦਾ ਵੀ ਉਹਨਾਂ ਦਾ ਕਿਟਾ। ਆ ਅਮਰੂਦ ਲੱਗੇ ਇਹਨਾਂ ਕੇ।
ਕਿੱਡੇ ਕਿੱਡੇ ਮਤਲਬ ਲੱਗੇ। ਚਲੋ ਜੀ, ਚੱਲ।
ਭੂਤ
ਓਏ ਫੁੱਲ ਮੋਰਾ ਪੁੱਤ ਆ ਗਿਆ।
ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਗਨ?
ਕਿੱਦਾਂ?
ਸਹੀ ਆ।
ਕਿੱਦਾਂ ਹੋਰ?
ਲੈ ਲੈ, ਦਿਸ਼ਕਾ ਦੇ, ਦਿਸ਼ਕਾ ਦੇ। ਲੈ ਆ ਦੇਖ ਜੱਫੀਆਂ ਪਾਉਂਦੀਆਂ ਜਿੱਦਾਂ ਬਹੁਤ ਵਿਛੜੀਆਂ ਹੁੰਦੀਆਂ ਸਦੀਆਂ ਤੋਂ। ਕਿੱਦਾਂ ਬਹੁਤ ਵਿਛੜੀਆਂ ਹੁੰਦੀਆਂ ਸਦੀਆਂ ਤੋਂ। ਲੈ ਲੈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਇਹ ਚੀਜ਼ ਪਈ ਅੰਦਰ, ਕਿੰਨੀਆਂ ਚੀਜ਼ਾਂ ਪਈਆਂ।
ਵਧੀਆ। ਲੈ ਲੈ ਲੈ।
ਲੈ ਮੈਂ ਆ ਜਾ ਬਾਹਰ ਇੰਨੀ ਠੰਡ ਆ।
ਇੰਨੀਆਂ ਚੀਜ਼ਾਂ ਕਾਹਦੇ ਲਿਆ ਕੇ, ਇੰਨੀਆਂ ਆਦ ਰੱਖੀਆਂ ਲਿਆ ਕੇ, ਚੱਕ ਚੀਜ਼।
ਦੂਜਾ ਡਾਲਾ ਲਿਆ, ਦੂਜਾ ਮੰਜਾ ਡਾਲ। ਇੱਥੇ ਬਹਿ ਜਾ ਮਾਸੀ, ਮੈਂ ਬਹਿੰਦੀ ਜਦ ਤੱਕ ਦੂਜਾ ਮੰਜਾ
ਚਲੋ ਬੈਠੋ। ਨਵਾਂ ਲਿਆ
ਲੈ ਕੇ।
ਹਾਂਜੀ। ਮੰਮਾ ਕਲਰ ਦੇ ਉੱਤੇ ਬਹਿ ਗਏ ਆ।
ਹਾਂ, ਦਿਖਾਈ।
ਮੰਮਾ ਕਲਰ ਦੇ ਉੱਤੇ ਬਹਿ ਗਏ ਆ।
ਵਾਓ, ਉਹ ਦੇਖ ਉਹਨੇ ਹੇਅਰ ਬੈਂਡ ਕਿੰਨਾ ਸੋਹਣਾ ਲਿਆ। ਵਾਓ, ਕਿੰਨੇ ਦਾ ਲਿਆ ਕਹਿੰਦੇ ਨੇ?
ਸੋਹਣਾ
ਸੋਹਣਾ, 20 ਰੁਪਏ ਦਾ ਆਹ ਹੈ।
ਵਾਓ, ਸੋਹਣਾ ਆ ਮੰਮਾ।
ਵਧੀਆ,
ਸਾਡੇ 20 ਰੁਪਏ ਦੂਜਾ ਮਿਲਦਾ ਸਿੰਪਲ ਜਿਹਾ, ਪਤਾ?
ਸਾਡੇ 50 ਰੁਪਏ ਦੇਣਾ ਉਹਨੇ।
ਭਾਈ ਆ ਗਈ, ਲੈ ਦੇ ਲੈ।
ਆਹੋ, ਸਾਡੇ 20 ਰੁਪਏ ਤੁਸੀਂ ਦੇਖਿਆ ਜਿਹੜਾ ਲਿਆਏ, ਉਹ 20 ਰੁਪਏ ਦਾ ਹੀ ਸਿੰਪਲ ਜਿਹੜਾ ਲਿਆਏ ਘਰੇ ਲਾਉਣ ਨੂੰ।
ਇੱਥੇ ਆਉਂਦੇ ਹੁੰਦੇ ਭਾਈ ਸਾਡੇ, ਮੈਂ ਲੈ ਕੇ ਰੱਖੂੰਗੀ ਸਹਿਲ ਵੀ।
ਨਾ ਹੁਣ ਆਪਾਂ ਦੇਖ ਲਵਾਂਗੇ, ਉੱਥੋਂ ਮਿਲ ਹੀ ਜਾਣਾ।
ਉੱਥੋਂ ਦੇਖ ਲਈ, ਉੱਥੇ ਬਥੇਰੇ ਹੁੰਦੇ।
ਆਹੋ,
ਮੰਮੀ ਕਲਰ ਦੇ ਉੱਤੇ ਬੈਠੇ ਆ ਤੁਸੀਂ।
ਫੇਰ ਕੀ ਹੋਇਆ?
ਉਹ ਵੀ ਕਲਰ।
ਕੱਪੜਿਆਂ ਨਾਲ ਜੇ ਗਿੱਲੇ ਕੀਤੇ ਨੇ ਇਸੇ ਦੂਜੇ ਵਾਲੇ।
ਕਿਹਨੇ ਕਿੱਲੇ ਕਿਤੇ
ਸ਼ੁਰੂ ਹੋਇਆ ਅਜੇ।
ਆਰੇ ਪਰਸ ਮੈਂ ਤਾਂ ਲੈ ਲਾ ਪਰਸ 200 ਤੋਂ।
ਬਾਜ਼ਾਰ ਸ਼ੁਰੂ ਹੋ ਗਿਆ।
ਬਹੁਤ ਸੋਹਣੇ
ਲੈ ਲਾ ਪਰਸ।
100 ਦਾ, 100 ਦਾ।
ਪਰਸ ਸਾਤੇ।
ਮਾਤਾ ਦਾ ਜਾ ਕੇ ਹੁਣ ਉੱਥੇ ਪਤਾ ਲੱਗੂ ਕੀ ਲੈਂਦੀ ਆ। ਆ 350 400 ਵਾਲੇ ਬੂਟ ਹਾਰੇ।
ਹਾਂਜੀ ਹਾਂਜੀ।
ਵਲੌਗ ਬਣਾ ਲਈ, ਫੋਨ ਤੂੰ ਰੱਖਣਾ ਆਪਣੇ ਕੋਲ।
ਲਓ ਜੀ, ਅਸੀਂ ਆ ਗਏ ਆ ਬਾਜ਼ਾਰ 'ਚ। ਦੇਖੋ ਬਾਜ਼ਾਰ, ਵਾਹ ਕਿਆ। ਚਲੋ ਨਿਕਲੋ, ਕਿੱਧਰ ਜਾਣਾ?
ਚਲੋ ਚਲੋ, ਆ ਜਾ।
ਬਾਜ਼ਾਰ 'ਚ ਆ ਗਏ ਆ। ਰਸ਼ ਦੇਖੋ, ਰਸ਼ ਦੇਖੋ, ਰਸ਼
ਮਾਸੀ ਆ ਜਾ।
ਰਸ਼ ਦੇਖੋ, ਰਸ਼
ਚੱਲ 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 ਚੱਲ,
ਰਸ਼ ਦੇਖੋ। ਗਏ ਹੁਣ ਕਿੰਨੇ ਦਾ ਹੋਊਗਾ?
ਸਾੜੀ ਲੈ
ਹੈ ਮੰਮੀ ਸੂਟ ਲੈਣ ਆਈ ਅੱਜ ਬਾਜ਼ਾਰ ਤੋਂ। ਰਸ਼ ਦੇਖੋ ਕਿੰਨਾ, ਰਸ਼ ਦੇਖੋ, ਰਸ਼।
ਗਾਓ ਮੈਂ ਮਾਸੀ ਗਾਓ।
ਕਿੰਨੇ ਕਿੰਨੇ ਦਾ ਪੁੱਛ। ਲਓ ਜੀ, ਬਾਜ਼ਾਰ
ਲੈਣੇ ਵਾਲੇ ਦੀਆਂ।
ਆਇਆ ਲੈ ਟੌਪ ਪਜਾਮਾ ਜਗਦਿਲ ਮੈਮ 100 ਰੁਪਏ ਦੇ ਲਓ, ਜੈਕਿੰਗ ਵੀ ਹੈਗੇ।
ਨਹੀਂ ਪੀ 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 ਪੀ। 100 ਰੁਪਏ ਦੀ ਕੋਟੀ, 50 ਰੁਪਏ ਦੀ ਕੋਟੀ, ਇਦਾਂ ਆ ਇੱਥੇ ਸਮਾਨ ਬਹੁਤ ਸਸਤਾ ਆ। ਇੱਧਰ ਵੀ ਸੂਟ ਹੀ ਆ, ਇੱਧਰ ਦੇਖੀਏ, ਇੱਧਰ ਵੀ ਸੂਟ ਹੀ ਆ, ਇੱਧਰ ਵੀ ਸੂਟ ਹੀ ਆ। ਮੈਂ ਇੱਧਰ ਦੇਖੀਏ। ਅਸੀਂ ਜੱਸੂ ਨੇ ਤਾਂ ਮੈਂ ਆ ਖਾਦੇ ਤੇ ਇੱਥੇ ਬੈਠੀਆਂ, ਉਹ ਕੱਪੜੇ ਲੈਣ ਗਈਆਂ। ਦੇਖੋ ਰਸ਼ ਕਿੰਨਾ। ਹੁਣ ਉਹ ਕੱਪੜੇ ਲੈ ਕੇ ਆਊਗੀਆਂ ਫੇਰ ਆ। ਇਹ ਕਿੱਥੇ ਜਾਣਾ
ਚਲੋ ਚਲੋ
ਕਿਹੜੀ ਜਗ੍ਹਾ ਤੇ ਜਾਣਾ? ਹਾਂਜੀ,
ਨਾ, ਗੱਡੀ ਬੁੱਕ ਹੀ ਆ।
ਕਿੰਨੀ ਲੈਣੀ ਆ? ਲਿਆ ਨਾ।
ਹੈਂ, ਇੱਥੋਂ ਕਹਿੰਦੇ ਖਾਣਾ ਹੈਗਾ ਨਿਊਟਰੀ ਕੁਲਚਾ, ਬੜਾ ਹੀ ਘੈਂਟ ਨਿਊਟਰੀ ਕੁਲਚਾ ਆ। ਤੇ ਦੇਖ ਆਪਾਂ ਖਾਣ ਲੱਗੇ ਇੱਥੇ, ਇੱਧਰ ਲੱਗੀਆਂ ਹੈਗੀਆਂ ਸੇਲ। ਕਿੰਨਾ ਟਾਈਮ ਲੱਗਣਾ ਭਾਜੀ ਕੁਲਚਿਆਂ ਨੂੰ? ਦੁਬਾਰਾ ਰਿਪੀਟ ਕਰਿਓ, ਕਿੰਨਾ ਟਾਈਮ ਲੱਗਣਾ ਕੁਲਚਿਆਂ ਨੂੰ?
ਇੱਧਰ ਇੱਧਰ ਕਰਾਈ ਭਾਈ, ਜੈਸ ਕਰਾਈ। ਅਸੀਂ ਤਾਂ ਸਵੇਰ ਦੇ ਨਹੀਂ, ਅਸੀਂ ਤਾਂ ਸਵੇਰ ਦੇ ਤੁਸੀਂ ਆਉਣਾ
<laughs> ਦੁਬਾਰਾ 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 ਰਿਪੀਟ ਕਰਿਓ।
ਹੈ।
ਭਾਜੀ ਹੁਣੀ ਕਹਿੰਦੇ ਸਵੇਰ ਦੇ ਆਏ, ਤੁਸੀਂ ਹੁਣ ਆਏ ਆ, ਤੇ ਕਾਹਲੀ ਨਾ ਕਰੋ, ਕਾਹਲੀ ਅੱਗੇ ਟੋਏ ਹੁੰਦੇ। ਤੇ ਕੁਲਚਾ ਬੜਾ ਮਸ਼ਹੂਰ ਆ ਜੀ ਇੱਥੇ ਦਾ, ਕਹਿਣ ਆਪਾਂ ਪਹਿਲੀ ਵਾਰੀ ਖਾਣ ਲੱਗੇ ਆ ਜੀ ਕੁਲਚਾ ਇੱਥੋਂ।
ਜਲੰਧਰ ਨਿਊਟਰੀ ਕੁਲਚਾ।
ਜਲੰਧਰ ਨਿਊਟਰੀ ਕੁਲਚਾ, ਜਲੰਧਰ ਨਿਊਟਰੀ ਕੁਲਚਾ। ਕਹਿੰਦੀ ਆ ਧੱਕ ਚੈਂਪੀਅਨ ਹੈ।
ਮੈਂ ਕਿਹਾ ਦੇਖ ਲਓ।
ਆ ਦੇਖਦੇ ਆ।
ਅਸੀਂ ਆਪ ਹੀ ਬਾਬੇ ਆ, ਅਸੀਂ ਆਪ ਹੀ ਬਾਬੇ ਆ।
ਲਓ ਜੀ, ਬਾਬਾ ਜੀ ਵੀ ਆ ਗਏ ਨੇ ਇੱਧਰ।
ਲਓ ਜੀ, ਉਧਰ ਬਾਬੇ ਖੜੇ ਆ। ਜੈ ਸੰਤਾਂ ਦੀ, ਜੈ ਸੰਤਾਂ ਦੀ।
ਲਿਆ ਕੋ ਸੇਵਾ
ਹਾਂਜੀ ਭਗਤ ਜੀ,
ਸੇਵਾ ਹੈ ਬੋਝੂ।
ਇੱਥੇ ਤੁਸੀਂ ਜਲੰਧਰ ਦੇ?
ਹਾਂ, ਕੈਨੇਡਾ ਦੇ।
ਉਹ ਬੱਲੇ,
ਹਾਂ, ਲਿਆ ਕੋ ਸੇਵਾ ਜੋ ਐਨ ਬੰਦ ਕਰ ਵਾਲੇ, ਇਹ ਨਹੀਂ ਬਣਾਈ ਦੀ।
ਚਲੋ ਵਧੀਆ ਵਧੀਆ, ਇਹ ਸਾਡਾ ਕੰਮ ਆ।
ਪਾ ਕੋ।
ਹਾਂ
ਬਣਾ ਇਹਦੀ, ਬਣਾ ਜਰਾ।
ਸਾਜੀ ਉਹ ਸਹਿਜ ਉਹਨਾਂ ਲਈ ਉਹ ਸਹਿਜ ਉਹਨਾਂ ਲਈ ਕੋਠੀ।
ਹਾਂਜੀ। ਲਓ ਵੀ ਜਲੰਧਰ ਸ਼ਹਿਰ ਦੇ ਵਿੱਚ ਆਏ ਆ, ਇੱਥੇ ਸੇਲਾਂ ਵੀ ਲੱਗੀਆਂ ਆ ਤੇ ਇੱਧਰ ਨਿਊਟਰੀ ਕੁਲਚਾ ਕਹਿੰਦੇ ਬੜਾ ਘੈਂਟ ਆ, ਤੇ ਇੱਧਰ ਬਾਬੇ ਵੀ ਘੁੰਮ ਰਹੇ ਆ ਜੀ। ਹਾਂ ਹਾਂ, ਬਾਬੇ ਵੀ ਘੁੰਮ ਰਹੇ ਆ।
ਆ ਬੰਦੇ ਖੜੇ ਸਾਡੇ ਬਾਹਰ। ਭਰਾਵਾ, ਸਾਡੇ ਬੰਦੇ ਖੜੇ ਬਾਹਰ ਆ ਦੇ।
ਬਾਬਾ ਜੀ ਸਾਡੇ ਨਾਲ ਹੀ ਆ ਇਹ।
ਕਵਾਨ
ਸੰਤੋ ਕੀ ਹੋਇਆ, ਲਗੋ ਮੂੰਹ ਕਾਹਤੋਂ ਲਕੋਈ ਜਾਂਦੇ? ਓਕੇ ਓਕੇ, ਨਹੀਂ ਬਣਾਉਂਦੇ, ਝੱਗੇ ਦੀ ਇੱਥੇ ਬਣਾਣੇ ਇਹਦੀ। ਉਹ ਸੰਤਾਂ ਦੀ। ਬਾਬੇ ਜੀ ਕਹਿੰਦੇ ਨੇ ਸਾਨੂੰ ਪੈਸੇ ਦਿਓ, ਪੈਸੇ ਕਿੱਥੇ ਗਏ?
ਪੈਸੇ ਕਿੱਥੇ ਗਏ?
ਆ ਫੜੀ ਫੋਨ ਮੇਰਾ,
ਆਨਲਾਈਨ ਪੇਮੈਂਟ ਕਰਨ ਲੱਗੇ।
ਉਹ ਬਾਬਾ ਪੀ, ਮੈਨੂੰ ਇਹ ਦੱਸ ਪਹਿਲਾਂ ਪੀਣੀ ਕਿਹੜੀ ਅੱਜ? ਦਾਰੂ ਤੈਨੂੰ ਕਿਹੜਾ ਨਹੀਂ ਪਤਾ।
ਆ ਕੱਢ ਦੀ 10 ਰੁਪਏ ਚੋਂ।
ਗਾਨਾ ਪੀਣੀ ਮੱਛੀ ਨਾ।
ਲਓ ਜੀ, ਇਹ ਆ ਨਿਊਟਰੀ ਕੁਲਚਾ
ਦੇਖਿਓ ਭਾਈ, ਠੀਕ ਆ।
ਸਕਸੈਸਫੁਲ 199 ਰੁਪੀਸ। ਲਓ ਵੀ ਇੱਧਰ ਕੁਲਚੇ ਆਪਾਂ ਖਾਣਗੇ, ਬੜਾ ਘੈਂਟ ਕੁਲਚਾ, ਨਜ਼ਾਰਾ ਹੀ ਬੰਨਤਾ। ਹੂੰ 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 ਓਕੇ ਰਿਪੋਰਟ ਆ, ਓਕੇ ਰਿਪੋਰਟ। ਲਓ ਵੀ ਹੁਣ ਆਪਾਂ ਚੱਲੇ ਆ ਜੀ, ਕੁਲਚੇ ਆਪਾਂ ਖਾ ਲਏ ਆ ਤੇ ਇੱਧਰ ਇਹਨਾਂ ਨੇ ਕੋਕ ਪੀ ਲਿਆ, ਕੁਲਚੇ ਵੀ ਖਾ ਲਏ, ਇਹਨਾਂ ਦਾ ਰਿਵਿਊ ਲੈਣੇ ਆ। ਹਾਂਜੀ, ਕੀ ਰਿਵਿਊ ਆ ਜੀ?
ਠੀਕ ਹੈ ਜੀ।
ਹਾਂ, ਇਹ ਤੈਨੂੰ ਠੀਕ ਹੀ ਲੱਗਦੀ ਹਰੇਕ ਚੀਜ਼?
ਖਾਧੀ ਵੀ ਨਹੀਂ ਖਾਧੀ, ਮੈਂ ਵੀ ਨਹੀਂ ਖਾਧੀ, ਮੰਮੀ ਨੇ ਵੀ ਨਹੀਂ ਖਾਧਾ।
ਨਹੀਂ, ਮੈਨੂੰ ਤਾਂ ਵਧੀਆ ਲੱਗਿਆ। ਤੇ ਬਾਕੀ
ਚਾਹੀਦਾ ਖਾਣਾ ਨਹੀਂ ਪਈਆਂ ਹੋਣਾ। ਆ ਜਾ ਇਹਨੂੰ ਪਈਆਂ।
ਮੈਨੂੰ ਤਾਂ ਭਰਵਾ ਕੁਲਚਾ ਪਸੰਦ।
ਲਓ ਵੀ ਇੱਥੋਂ ਕਹਿੰਦੇ ਜਲੇਬੀਆਂ ਬੜੀਆਂ ਘੈਂਟ ਮਿਲਦੀਆਂ ਤੇ ਇੱਥੋਂ ਆਪਾਂ ਜਲੇਬੀਆਂ ਦੀ ਕਰਨ ਲੱਗੇ ਆ ਸ਼ਾਪਿੰਗ ਥੋੜੀ ਜਿਹੀ ਹਲਕੀ ਜਿਹੀ। ਤੇ ਘਰ ਜਿਹੜੇ ਬੱਚੇ ਆ ਉਹਨਾਂ ਨੇ ਜਲੇਬੀਆਂ ਖਾਣੀਆਂ ਤੇ ਆਪਾਂ ਹੁਣ ਜਲੇਬੀਆਂ ਲੈਣ ਚੱਲੇ ਆ। ਸ਼ਹਿਰ ਹੈਗਾ ਢਿਲਵਾਂ, ਢਿਲਵਾਂ ਨੂੰ ਮੋੜ ਮੁੜਦਾ ਜੀ ਇਹ।
ਇੱਕ ਉਹ ਲਿਆਇਓ ਫਰਾਕ ਸੂਟ ਵਾਲੀ ਜਲੇਬੀ, ਇੱਕ ਲੌਂਗ ਵਾਲੀ ਲਿਆਇਓ, ਇੱਕ ਸ਼ਾਰਟ ਚ ਲਿਆ।
ਉਹ ਬਲੌਗ 'ਚ ਆ ਗਿਆ ਮੁੰਡਾ। ਬਲੌਗ Sehaj Aman Vlogs.
ਜਲੇਬੀਆਂ ਨੂੰ ਨਾਲ ਕਰਦੇ ਆ। ਥੋੜਾ ਜ਼ੂਮ ਕਰਨਾ ਉਹਨੂੰ, ਕੈਮਰੇ ਜ਼ੂਮ ਕਰ। ਹਾਂ,
ਲੈ ਵੀ ਜਲੇਬੀ ਨਿਕਲਦੀ ਪਈ ਆ, ਦੇਖੋ ਜੀ।
ਉੱਥੇ ਉੱਥੇ ਮੈਨੂੰ ਕਿਹਾ ਵੀ ਨੀ ਕਿੰਨੇ ਦੀ।
100 ਦੀਆਂ ਕਿਹਾ ਉਹਨੂੰ। ਦੇ ਦੇਣਾ, ਦੇ ਦੇਣਾ। ਉਹ ਬਜ਼ਾਰੀਆਂ ਕਿ ਮੇਰੀ ਵੀ ਆਉਂਦੀ।
ਆ ਲੈ ਲਿਓ ਭਾਜੀ, 100 ਰੁਪਏ ਦਿਖਾਲ ਕੇ ਹੋ ਗਈਆਂ ਭਾਜੀ। ਖਾਣੀ ਆ ਤੁਹਾਨੂੰ, ਖਾਣੀ ਆ? 100-100 ਦੀਆਂ ਪੈਕ ਕਰ ਦਿਓ ਦੋ ਜਗ੍ਹਾ, ਦੋ ਜਗ੍ਹਾ 100-100 ਦੀਆਂ।
ਮੈਂ ਜਿੰਦ ਲਈ ਤੇਰੇ ਨਾਮ ਡੋਲਾ, ਜਿੰਦ ਲਈ ਤੇਰੇ ਨਾਮ ਡੋਲਾ, ਦੂਰ ਨਾ ਜਾਵੇ ਨਾ ਤੜਪਾਵੇ, ਰੋਲੀ ਨਾ ਤੂੰ ਜਾਨ ਪਟੋਲਾ। ਮੈਂ ਜਿੰਦ ਲਈ ਤੇਰੇ ਨਾਮ ਡੋਲਾ, ਜਿੰਦ ਲਈ।
ਤੇਰੇ ਨਾਮ ਮੈਂ ਡੋਲਾਂ। ਗੁੱਡ, ਬਹੁਤ ਸੋਹਣੀ ਆਵਾਜ਼ ਆ, ਬਹੁਤ ਸੋਹਣੀ ਆਵਾਜ਼ ਆ ਜੀ। ਵੌਇਸ ਆਫ ਪੰਜਾਬ 'ਚ ਕਿੰਨੇ ਨੰਬਰ ਤੇ?
Voice of Punjab season 10।
Voice of Punjab season 10 ਦੇ ਵਿੱਚ ਮੁੰਡਾ ਗਿਆ ਸੀਗਾ, ਉੱਥੋਂ ਫਸਟ ਆਇਆ
ਨਹੀਂ, ਸੈਮੀ ਫਾਈਨਲ।
ਸੈਮੀ ਫਾਈਨਲ 'ਚ। ਤੇ ਉਹ ਬਾਕੀ ਇਹਨਾਂ ਨੂੰ ਨੌਲੇਜ ਆ ਇਹਦੇ ਬਾਰੇ, ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ। ਤੇ ਬਹੁਤ ਸੋਹਣੀ ਆਵਾਜ਼ ਆ ਜੀ, ਸਾਰਿਆਂ ਨੇ ਵੀਰ ਨੂੰ ਸਪੋਰਟ ਕਰੋ ਤੇ ਅੱਗੇ ਤੋਂ ਅੱਗੇ ਹੋਰ ਹੱਲਾਸ਼ੇਰੀ ਦੇਵੋ। ਤੇ ਤੁਸੀਂ ਚੈਨਲ ਬਣਾਇਆ ਕੋਈ?
ਨਹੀਂ, ਇੰਸਟਾਗ੍ਰਾਮ ਤੇ ਆ।
ਇੰਸਟਾਗ੍ਰਾਮ ਦਾ ਅਕਾਊਂਟ ਦੱਸ ਦਿਓ ਆਪਣਾ।
ਵਿਨੇ ਆਪਣਾ ਕੀ ਸੀਗਾ ਯਾਰ, ਭੁੱਲ ਗਿਆ। ਵਿਨੇ.ਜਲੰਧਰ।
ਵਿਨੇ.ਜਲੰਧਰ ਤੇ ਇੰਸਟਾਗ੍ਰਾਮ ਦਾ ਇਹਨਾਂ ਦਾ ਜੋ ਚੈਨਲ ਆ ਜੀ, ਜਾ ਕੇ ਉਹਨਾਂ ਨੂੰ ਤੁਸੀਂ ਕਰਿਓ ਫੋਲੋ ਤੇ ਸਾਰਿਆਂ ਨੇ ਜ਼ਰੂਰ ਦਿਓ ਸਪੋਰਟ ਕਰੋ।
ਬਾਜੀ ਨੂੰ ਵੀ ਕਰ ਦਿਓ subscribe.
Thank you, thank you, thank you.
ਇਹ
ਨਹੀਂ, ਟਾਈਮ ਹੋ ਗਿਆ, ਨਿਆਣਾ ਸੋ ਜਾਂਦਾ ਇੰਨੇ ਟਾਈਮ ਤੇ।
ਟਾਈਮ ਤਾਂ ਹੋ ਗਿਆ, ਘਰ ਜਾ ਕੇ ਉੱਠ ਜਾਣਾ।
ਕਿੰਨਾ ਟਾਈਮ ਹੋ ਗਿਆ?
8 ਵਜੇ ਚੱਲੇ।
ਨਹੀਂ ਨਹੀਂ, ਇਹ ਤਾਂ ਗਲਤ ਟਾਈਮ ਹੋਣ ਤੇ ਆ।
ਜਿੱਲੇ ਘਰ ਗਏ ਤਾਂ ਉੱਠ ਜਾਣਾ।
ਲਓ ਜੀ, ਹੁਣ ਅਸੀਂ ਜਾਣਦੇ ਆ ਘਰ ਨੂੰ।
12 ਵਜੇ ਤੱਕ ਸੌਣਾ ਨਹੀਂ।
ਉਧਰੋਂ ਡੈਡੀ ਕਹੀ ਜਾਂਦੇ ਆ, ਆਜੋ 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 ਆਜੋ। ਇੱਧਰ ਨਿਆਣੇ ਸੋ ਗਏ ਆ।
ਬਾਪੂ ਘਰ ਉੱਧਰ ਗਿਆ, ਕਹਿੰਦਾ ਛੇਤੀ ਆ ਜਾਓ, ਛੇਤੀ ਆ ਜਾਓ, ਛੇਤੀ ਆ ਜਾਓ। ਇਹਨਾਂ ਦੀ ਸ਼ਾਪਿੰਗਾਂ ਨਹੀਂ ਮੁੱਕਣ ਦਈਆਂ, ਸ਼ਾਪਿੰਗਾਂ ਲਈਆਂ ਕਰ ਇਹਨਾਂ ਨੇ ਜੀ। ਤੇ ਜਿਹੜਾ
50-50 ਰੁਪਏ ਦੀ ਕੋਟੀ।
50-50 ਰੁਪਏ ਦੀ ਕੋਟੀ, 20 ਦਾ ਸੂਟ ਮਾਤਾ ਲੈ ਕੇ ਯਾਰ, 20 ਰੁਪਏ ਦਾ ਸੂਟ।
300 ਰੁਪਏ ਵਾਲਾ ਸੂਟ ਲੈ ਕੇ ਆਈ ਮੈਂ ਤਿੰਨ।
ਇੱਕ 300 ਵਾਲਾ ਲੈ ਕੇ, 20 ਵਾਲਾ ਵੀ ਲੈ ਕੇ ਆਏ ਕਹਿੰਦੇ।
ਨਹੀਂ, ਸੂਟ ਤਾਂ ਉਹਦਾ 300-300 ਵਾਲੇ ਸੀ, 250-250 ਵਾਲੇ ਵੀ ਗਰਮ।
ਖਰੇ ਸੀਗੇ ਸੂਟ ਉਹਦਾ।
250 ਵਾਲੇ ਗਰਮ ਵੀ ਸੀ।
ਉਹਦਾ ਠੀਕ ਆ, ਸਸਤੇ ਕੱਪੜੇ ਉੱਥੇ ਹੈਗੇ, ਘਰ ਪਾਉਣ ਵਾਸਤੇ ਵਧੀਆ ਆ ਜੇ ਘਰ ਪਾਉਣੇ ਤਾਂ।
ਜੈਕਟਾਂ, ਕੋਟੀਆਂ 200-200 ਰੁਪਏ ਦੀਆਂ।
ਸਾਨੂੰ ਤਾਂ ਨਹੀਂ ਕੁਝ ਪਸੰਦ ਆਇਆ, ਬਟ ਉਹਦਾ ਚੀਜ਼ ਵਧੀਆ, ਘਰ ਪਾਉਣ ਲਈ ਬੈਸਟ ਆਈਟਮਾਂ ਸਾਰੀਆਂ।
ਹਾਂ, 200-200 ਰੁਪਏ ਜੁੱਤੀ, ਜੁੱਤੀਆਂ ਜੁੱਤੀਆਂ ਬੂਟ ਬਾਟ ਲੈਣੇ ਹੁਣ ਸਹੀ ਆ।
ਹਾਂ, ਘਰ ਪਾਉਣ ਲਈ ਵਧੀਆ ਹੈਗੇ ਉਹ। ਤੇ ਜੇ ਤੁਸੀਂ ਉੱਦਾਂ ਕਿਤੇ ਜਾਣਾ ਬੈਸਟ ਪਾਰਟੀ ਦੇ ਵਿੱਚ, ਫੇਰ ਤੁਹਾਨੂੰ ਚੀਜ਼ ਉਹੀ ਪਾਉਣੀ ਪੈਂਦੀ ਆ ਜਿਹੜੀ ਬੈਸਟ ਹੋਵੇ।
ਤੇ ਕੱਪੜੇ ਉਹਦਾ ਵਧੀਆ ਹੀ ਸਾਰੇ। ਜਾਂ ਬੰਦਾ ਨਿਆਣਿਆਂ ਦੇ ਲੈ ਲਵੇ ਘਰ ਪਾਉਣ ਨੂੰ ਨਾ, ਨਿਆਣੇ ਦੇ ਕਿਉਂ ਖਰਾਬ ਹੋ ਛੇਤੀ ਕਰਦੇ, ਨਿਆਣਿਆਂ ਦੇ ਵਧੀਆ ਘਰ ਪਾਉਣ।
ਨਿਆਣਿਆਂ ਦੇ ਵੀ ਵਧੀਆ ਸੀ। ਨਿਆਣੇ ਦੇ ਵੀ ਸਸਤੇ ਸੀ ਕੱਪੜੇ, 2-200 ਰੁਪਏ ਦਾ ਸੂਟ ਸੀ।
ਤਾਂ ਹੁਣ ਗਰਮੀਆਂ ਦੇ ਖੋਲਣੇ ਨਹੀਂ ਮੈਨੂੰ ਲੱਗਦਾ ਅਗਲੇ ਐਤਵਾਰ ਗਰਮੀਆਂ ਦੇ ਲੈ ਕੇ ਜਾਵਾਂਗੇ ਨਿਆਣੇ ਦੇ, ਸਿਆਲਾਂ ਦੇ ਤਾਂ ਹੁਣ
ਆਹੋ, ਗਰਮੀਆਂ ਦਾ। ਸਿਆਲਾਂ ਦਾ ਨਹੀਂ ਯਾਰ, ਸਿਆਲਾਂ ਦੇ ਬਹੁਤ ਪਏ ਆ।
ਅਸੀਂ ਗਲਤ ਟਾਈਮ ਆਏ, ਸਿਆਲ ਖਤਮ ਹੋਣੇ ਵਾਲਾ ਸੀ। ਫੇਰ ਆਵਾਂਗੇ ਗਰਮੀਆਂ 'ਚ ਇੱਕ ਵਾਰੀ। ਕਿੰਨੇ ਕਿੰਨੇ ਸੂਟ ਲਏ ਮਾਤਾ ਨੇ?
ਲੋ ਜੀ, ਹੁਣ ਅਸੀਂ ਜਾਂਦੇ ਆ ਘਰੇ।
ਕਿੰਨੇ ਸੂਟ ਲਏ?
ਦੋ ਹੀ ਆ।
ਦੋ ਲਏ,
ਦੋ ਨਹੀਂ, ਤਿੰਨ।
ਉਹ ਕਿਤੇ ਜੈਂਪਰ ਹੀ ਆ।
ਇੱਕ ਤਾਂ ਜੈਂਪਰ ਉਹ ਚੱਲ ਸੂਟਾਂ 'ਚ ਨਹੀਂ ਗਿਣਿਆ ਜਾਊਗਾ, ਉਹ ਢਾਈ ਸੂਟ ਲਏ ਮਾਤਾ ਨੇ।
ਹਾਂ, ਨਹੀਂ, ਉਹ ਵੀ 500 ਦਾ ਲਿਆ ਜੰਪਰ ਵੀ।
ਵਧੀਆ ਸੂਟ ਫੇਰ ਉਹ ਵੀ।
ਸੂਟ ਹੀ ਆ ਇੱਕ ਹਿਸਾਬ ਦਾ ਵੀ। ਤਿੰਨ ਸੂਟ ਲਏ, ਤਿੰਨ ਤਿੰਨ ਤਿੰਨ, ਪਰ ਡੈਡੀ ਨੂੰ ਨਹੀਂ ਪਤਾ।
ਬਾਪੂ ਨੇ ਕਿਹੜਾ ਬਲੌਗ ਦੇਖਣਾ, ਬਾਪੂ ਨੂੰ ਕਿਹੜਾ ਪਤਾ ਲੱਗਣਾ।
ਬਲੌਗ ਤੇ ਨਹੀਂ ਤਾਂ ਉਹ ਜਿਹੜੇ ਬਲੌਗ ਬਣਾਉਣਾ ਉੱਥੇ ਹੀ ਹੋਣਾ ਬੈਠਾ ਉਹ।
ਬਾਪੂ ਨੇ ਇਹ ਥੋੜਾ ਪਤਾ ਲੱਗਣਾ ਕਿੰਨੇ ਦਾ ਆਇਆ ਕਿੰਨੇ ਦਾ ਨਹੀਂ ਆਇਆ।
ਆਹੋ।
ਆਹੋ, ਤਿੰਨ ਤਿੰਨ ਸੌ ਦੇ।
ਆਹੋ।
ਉਹ ਤਾਂ 300-300 ਦੱਸ ਦਿਓ ਉਹਨੂੰ ਕੀ ਆ।
ਨਾ।
ਉਹ ਤਾਂ ਕਿਤੇ ਬਲੌਗ ਦੇਖੂਗਾ ਤਾਂ ਪਤਾ ਲੱਗੂ, ਉਹ ਵੀ ਕਿਹੜਾ ਪਤਾ ਲੱਗਣਾ।
ਨਹੀਂ, ਫਿਰ ਵੀ 1500 ਚ ਤਿੰਨ ਸੂਟ ਆ ਗਏ, ਮਾੜੇ ਆ।
ਨਾ, ਕਿੱਥੇ ਲੋਕੀ 1500 ਲੈ ਕੇ ਲਾ ਲੈਂਦੇ ਆ।
ਆਹੋ।
ਅਸੀਂ ਤਾਂ ਲਿਆ ਹੀ ਨਹੀਂ 1500 ਦਾ।
ਫਿਰ ਤਿੰਨ ਆ ਗਏ।
ਕਦੇ ਵੀ 1500 ਦਾ ਲਿਆ।
15,
ਫਿਰ ਮਾੜੇ ਆ, ਸਹੀ ਆ।
ਚੱਲ 1500 ਦਾ ਵੀ ਦੇਖਾਂਗੇ, ਲੈ ਕੇ ਦੇਵਾਂਗੇ ਤੈਨੂੰ ਜਦੋਂ ਕਿਤੇ ਟਾਈਮ ਆਊਗਾ।
1500 ਦਾ।
ਤੁਸੀਂ ਡਬਲ ਮਾਈਂਡਰ ਰਹਿੰਦੇ ਨਾ, ਇਸ ਕਰਕੇ ਤੁਹਾਨੂੰ ਨਹੀਂ ਮਿਲਦਾ 1500 ਦਾ। ਇੱਕ ਮਾਈਂਡ ਰੱਖੋ ਆਪਣਾ, ਸਾਰੇ ਮਿਲ ਜਾਣਾ, ਸਾਰਾ ਕੁਝ ਹੀ ਮਿਲ ਜਾਣਾ।
1500 ਦਾ ਕਿੱਦਾਂ ਨੀ ਮਾਤਾ ਨੇ ਲਿਆ? ਜਦੋਂ ਰੇਂਪੀ ਦਾ ਵਿਆਹ ਸੀ ਉਦੋਂ ਕਿੰਨੇ ਕਿੰਨੇ ਵਾਲੇ ਲੈ ਕੇ ਦਿੱਤੇ ਸੀ? ਹਾਂ
ਆਹੋ,
ਉਹ ਤਾਂ ਰਹਿੰਦੀ
ਹਾਂ, 2-2 ਹਜ਼ਾਰ ਵਾਲੇ ਲੈ ਕੇ ਦਿੱਤੇ ਸੀ ਉਦੋਂ।
2-2 ਹਜ਼ਾਰ ਵਾਲੇ ਲਏ ਉਦੋਂ।
ਹਾਂ।
ਉਹ ਵੀ ਆਪਣਾ ਹੀ ਦਿੱਤਾ ਸੀ ਉਹਨੇ ਮੈਨੂੰ, ਉਹਨੇ ਦੇਖਿਆ ਹੀ ਗਿਆ ਉਹ ਨੀ ਦੇਖਿਆ।
ਐਵੇਂ ਹੀ ਤੁਹਾਨੂੰ ਵੱਖਰਾ ਲੈ ਕੇ ਦਿੱਤਾ ਸੀ, ਤੁਹਾਨੂੰ ਪਸੰਦ ਨਹੀਂ ਆਇਆ ਸੀ।
ਆ ਮੈਨੂੰ ਪਸੰਦ ਨਹੀਂ ਆਇਆ ਸੀ ਪਤਾ ਮੈਨੂੰ।
ਫੇਰ 2000 ਦਾ ਸੀ ਉਹ ਵੀ।
ਆਹੋ।
ਮਾਤਾ ਕਹਿੰਦੀ 1500 ਵਾਲਾ, ਮੈਂ ਕਿਹਾ ਲਿਆ।
ਤੇ ਉਦਾਂ ਨਹੀਂ ਲਿਆ, ਮਤਲਬ ਕੀ ਜਿੱਦਾਂ ਆ ਕਿਸੇ ਦੇ ਆਪਣੇ ਘਰ ਦੇ ਵਿਆਹ ਲਈ ਲਿਆ, ਘਰ ਦੇ ਵਿਆਹ ਲਈ ਤਾਂ ਲੋਕੀ 10-10 ਹਜ਼ਾਰ ਦੇ ਵੀ ਲੈ ਲੈਂਦੇ ਆ।
ਉਹਦਾ ਆਪ ਨਹੀਂ ਮੈਂ ਕਦੀ ਲਿਆ। ਆਹੋ, ਲੈ ਲੈਂਦੇ ਆ, ਲੈਣੇ ਵਾਲੇ ਲੈਂਦੇ ਹੀ ਆ।
ਚੱਲ ਕੋਈ ਨੀ, ਤੈਨੂੰ ਹੁਣ 15, 20, 25 ਕੁ ਹਜ਼ਾਰ ਵਾਲਾ ਲੈ ਕੇ ਦਵਾਂਗੇ ਸੂਟ।
ਆਹੋ।
25,000 ਵਾਲੀ ਰੀਝ ਵਿਗਾੜਨੀ ਤੇਰੀ।
25,000 ਦਾ ਘਰ ਵਾਲੀ ਨੂੰ ਕੋਈ ਲੈ ਕੇ ਨੀ ਦਿੱਤਾ, ਮਾਂ ਨੂੰ ਲੈ ਕੇ ਦੇਣਾ 25,000 ਦਾ।
ਘਰ ਆਈ ਨਹੀਂ ਬੱਚੀ
25,000 ਦਾ ਸੂਟ ਦੇਖਿਆ ਵੀ ਆ ਕਦੀ?
ਘਰ ਵਾਲੀ ਲੈ ਕੇ ਦਵਾਂਗੇ 35-40 ਹਜ਼ਾਰ ਵਾਲਾ।
ਨਾ ਦੇਖਿਆ ਵੇ 35-40 ਹਜ਼ਾਰ ਵਾਲਾ ਕਦੀ?
ਹੋਰ
ਮੈਂ 10,000 ਵਾਲਾ ਨਹੀਂ ਕਦੀ ਲਿਆ।
ਇੱਕ ਸੂਟ ਪੁੱਛਿਆ, ਕਹਿੰਦਾ 3500 ਦਾ। ਮੈਂ ਕਿਹਾ 3500 ਦਾ ਸਾਰਾ ਇੱਧਰ ਆਇਆ ਖਰੀਦ ਕੇ।
ਨਹੀਂ ਓਦਾਂ ਮਾਤਾ ਕਹਿੰਦੀ 3500 ਦਾ ਮੈਂ ਬਾਜ਼ਾਰ ਖਰੀਦ ਲੈਣਾ, ਤੂੰ ਸੂਟ ਦੇਣ ਨੂੰ ਫਿਰਦਾ ਇੱਕ।
ਇੱਦਾਂ ਕਹਿ ਤਾ ਉਹਨੂੰ।
ਹਾਂ।
ਫੇਰ ਕਹਿੰਦਾ
ਉਹ ਕਹਿੰਦਾ ਮਾਤਾ ਚੱਲ ਜਾ ਅੱਗੇ।
ਕੋਈ ਕੋਈ ਵੀ ਗਾਹ ਵੀ ਨਾ ਕਹਿ ਕੇ।
ਉਹ ਤੋਲੀਏ ਪਤਾ ਕਿੰਨੇ ਦੇ ਸੀ?
ਚੱਲ ਜਾ ਅੱਗੇ।
100-100 ਰੁਪਏ ਦਾ।
ਤੌਲੀਆ ਵੀ ਨੀ ਲਿਆ ਤੂੰ?
ਮੈਂ ਲਿਆ ਆਈ।
ਪਾਗਲੇ, ਤੌਲੀਆ ਤਾਂ ਲੈ ਲੈਂਦੀ ਘਰ,
ਤੋਲੀਏ ਚੰਗੇ ਖੁੱਲੇ ਸੀਗੇ।
ਮੈਂ ਕਿਹਾ ਤੁਹਾਨੂੰ ਪਸੰਦ ਤਾਂ ਨਹੀਂ ਹੋਣਾ ਕਿ ਨਹੀਂ। 100-100 ਰੁਪਏ ਦੇ ਸੀ ਤੋਲੀਏ।
ਤੌਲੀਆ ਤਾਂ ਲੈ ਲੈਂਦੀ।
ਯਾਰ ਨਾਲ ਤੁਸੀਂ ਹੋਵੋ ਨਾ, ਫੇਰ ਬੰਦਾ ਪਸੰਦ ਕਰਕੇ ਲੈ ਲੈਂਦਾ ਚੀਜ਼। ਹੁਣ ਮੇਰੇ ਕੱਲੀ ਨੂੰ ਪਸੰਦ ਨਹੀਂ, ਮੈਨੂੰ ਚੀਜ਼ ਪਤਾ ਨਹੀਂ ਲੱਗਦਾ ਸੀ ਕਿਹੜੀ ਲਵਾਂ, ਕੀ ਕਰਾਂ।
ਫੇਰ
ਕੱਲੇ ਆਵਾਂਗੇ ਕਿਤੇ। 100-100 ਰੁਪਏ ਤੋਲੀਏ ਸੀ।
ਤੇਰੇ ਪਿੱਛੋਂ ਬਣਦੇ ਸੀ ਡੌਨ ਵੈਰੀ, ਤੇਰੇ ਤੇਰੇ ਪਿੱਛੋਂ ਬਣਦੇ ਸੀ ਡੌਨ।
ਕੀ ਆ?
100-100 ਰੁਪਏ ਦੀਆਂ ਕੋਟੀਆਂ, 100-100 ਰੁਪਏ ਦੀ ਜੈਕਟਾਂ ਤੇ 50-50 ਰੁਪਏ ਦੀਆਂ ਕੋਟੀਆਂ।
ਹੂੰ
ਹਾਂ, 2-200 ਰੁਪਏ ਜੈਕਟਾਂ, 2-200 ਰੁਪਏ ਦਾ ਪੂਰਾ ਸੂਟ, ਨਾਈਟ ਸੂਟ।
ਹੂੰ
ਬੰਦਿਆਂ ਦੇ 300-300 ਦੇ ਬੂਟ, ਲੇਡੀਜ਼ ਬੂਟ ਜਿਹੜੇ ਉਹ ਨੀ ਉੱਪਰ ਉੱਪਰ ਤੱਕ ਹੁੰਦੇ ਅੱਧੇ ਬੂਟ, 300-300 ਰੁਪਏ ਦੇ।
ਹੂੰ ਆਈ ਨਾ ਕਿ ਦੂਜੇ ਹਵਾ ਹੁੰਦੀ ਹੋਣੀ ਤਾਂ ਹਵਾ ਦੱਸ ਦਿੰਦੀ, ਹਵਾ ਬਚਾਈ ਜਾਂਦੀ।
ਹਾਈ ਨੈਕ, high neck.
ਦੋਸਤੋ, ਹਰ ਟਾਕੀ ਖੁੱਲੀ ਸੀ, ਇਸ ਕਰਕੇ ਵਿੱਚ ਨਾ ਹਵਾ ਆਉਂਦੀ ਹੋਣੀ ਵਿੱਚ, ਤੇ ਉਹ ਸੌਰੀ ਉਹਦੇ ਲਈ। ਤੇ ਤੁਸੀਂ ਸਾਰਿਆਂ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਸਸਤੇ ਤੋਂ ਸਸਤਾ ਕੱਪੜਾ ਦੇਖਣਾ ਚਾਹੁੰਦੇ ਆ ਤਾਂ ਕਮੈਂਟ ਕਰਿਓ, ਫੇਰ ਤੁਹਾਨੂੰ ਇੱਕ ਵਾਰੀ ਵਲੌਗ ਪ੍ਰੋਪਰ ਦਿਖਾਲਾਂਗੇ ਇਹਦਾ।
ਯਾਰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਹਾਂ, ਕਿਉਂਕਿ ਮੈਨੂੰ ਨਾ ਡਰ ਲੱਗਦਾ ਸੀ, ਕਹਿੰਦੇ ਉੱਥੇ ਚੋਰੀ ਚੂਰੀ ਹੋ ਜਾਂਦੀ ਆ।
ਚੋਰੀਆਂ ਬਹੁਤ ਹੁੰਦੀਆਂ ਉੱਥੇ, ਇੱਕ ਚੋਰ ਉਚੱਕੇ ਬਹੁਤ ਘੁੰਮਦੇ ਆ, ਤੇ ਉੱਥੇ ਇਕੱਲੀ ਕਰਕੇ ਨਾ ਇਹਨੇ ਫਿਰ ਬਣਾਇਆ ਨਹੀਂ ਵਲੌਗ ਬਹੁਤਾ।
ਮੈਂ ਨਾ ਕੱਲੀ ਕਰਕੇ ਨਾ ਫੋਨ ਸਾਂਭ ਕੇ ਰੱਖਿਆ,
ਤੇ ਜੇ ਮੈਂ ਨਾਲ ਹੁੰਦਾ ਫਿਰ ਪ੍ਰੋਪਰ ਵਲੌਗ ਬਣਾ ਲੈਣਾ ਸੀਗਾ, ਕਿਉਂਕਿ ਫੋਨ ਸਾਂਭਦੀ ਰਹੀ ਆ, ਫੋਨ ਨਾ ਕਦੇ ਚੋਰੀ ਹੋ ਜਾਵੇ। ਇੱਥੇ ਰਸ਼ ਜ਼ਿਆਦੇ ਸੀ ਤੇ ਚੋਰੀ ਦਾ ਕਾਰਨ ਵੀ ਜ਼ਿਆਦੇ ਸੀ।
ਕਿਉਂਕਿ ਫੋਨ ਸਾਡਾ ਹੀ ਮਹਿੰਗਾ, ਐਵੇਂ ਚੋਰ
ਉੱਥੇ ਸਿਕਿਉਰਿਟੀ ਵੀ ਸੀਗੀ, ਕੋਈ ਏਡੀ ਸਿਕਿਉਰਿਟੀ ਨਹੀਂ ਸੀਗੀ ਨਾ।
ਉਹੀ ਐਵੇਂ ਫੋਨ ਦੇ ਚੱਕਰ, 50-100 ਚੀਜ਼ਾਂ ਦੇ ਚੱਕਰਾਂ 'ਚ ਮੇਰਾ ਫੋਨ ਗਵਾ ਲੈਣਾ ਸੀ 1.5 ਲੱਖ ਵਾਲਾ।
ਹਾਂ, 1.5-2 ਲੱਖ ਵਾਲਾ ਫੋਨ ਗਵਾ ਕੇ ਬਹਿਣਾ। ਇਸ ਕਰਕੇ ਇਹਨੂੰ ਮੈਂ ਕਿਹਾ ਸ਼ਾਪਿੰਗ ਨਾ ਕਰੀ ਤੂੰ, ਕੁਛ ਨਾ ਕਰੀ, ਇੱਕ ਜਗ੍ਹਾ ਬਹਿ ਰਹੀ, ਇਹਨਾਂ ਨੂੰ ਕਰ ਲੈਣੀ ਸ਼ਾਪਿੰਗ ਜਿਹੜੀ ਕਰਨੀ।
ਮੈਂ ਇਹਨਾਂ ਨੂੰ ਭੇਜ ਦਿੱਤਾ ਸੀ, ਇੱਕ ਵਾਰੀ ਮੈਂ ਚਲ ਗਈ ਸੀ, ਦੂਜੀ ਵਾਰੀ ਮੈਂ ਇਹਨਾਂ ਨੂੰ ਭੇਜ ਦਿੱਤਾ, ਮੈਂ ਉੱਥੇ ਬਹਿ ਗਈ ਆਰਾਮ ਨਾਲ।
ਤੇ ਇੱਕ ਸਾਡੇ ਤੋਂ ਬੱਚਾ ਵੀ ਸੀਗਾ ਜੱਸੂ, ਨਿੱਕਾ ਜਿਹਾ ਕਾਕਾ, ਇਸ ਕਰਕੇ ਉਹਦੇ ਕਰਕੇ
ਜੱਸੂ ਵੀ ਸੀ ਨਾਲ, ਕਾਕਾ ਕਾਕਾ ਵੀ ਸੀ, ਆਹ ਵਾਲਾ ਕਾਕਾ ਵੀ ਸੀ, ਆਹ ਵਾਲਾ ਕਾਕਾ ਸੀ, ਆਹ ਵਾਲਾ।
ਜਿਹੜਾ ਸਹਿਜੂ ਕਾਕਾ ਆ ਉਹ ਤੇ ਉੱਥੇ ਹੀ ਸੀਗਾ।
ਸਾਜੂ ਹੁਣੀ ਤਾਂ ਖੇਡਦੀਆਂ ਰਹੀਆਂ ਉੱਥੇ। ਇਸ ਕਰਕੇ ਮੈਂ ਬਾਲ ਬਾਲਾ ਫੇਰ ਮੈਂ ਗਈ ਜੀ, ਮੈਂ ਉੱਥੇ ਬਹਿ ਗਈ ਜਸਲੀਨ ਨੂੰ ਲੈ ਕੇ। ਉੱਥੋਂ ਫੇਰ ਇਹਨੂੰ 10 ਰੁਪਏ ਵਾਲੀ ਬੋਤਲ ਪਾਣੀ ਦੀ ਲੈ ਦਿੱਤੀ, ਕਹਿੰਦੀ ਮੰਮਾ ਮੈਨੂੰ ਛੋਟੀ ਬੋਤਲ ਚਾਹੀਦੀ, ਛੋਟੀ ਬੋਤਲ।
ਪਾਣੀ ਬਹੁਤ ਪੀਂਦੀ ਹੈ, ਪਤਾ ਨਹੀਂ ਕਾਹਤੋਂ।
ਪਾਣੀ ਆਹੋ ਕਹਿੰਦੀ ਪਾਣੀ, ਮੈਨੂੰ ਕਹਿੰਦੀ ਠੰਡਾ ਲੈ ਕੇ ਦੇ ਲਿਮਕਾ। ਮੈਂ ਕਿਹਾ ਪਾਣੀ ਲੈਣਾ ਕਿ ਉਹ ਲੈਣਾ? ਮੈਂ ਕਿਹਾ ਉਹ ਨਹੀਂ ਮਿਲਣਾ, ਇਹ ਪਾਣੀ ਤੈਨੂੰ ਮਿਲ ਜੂਗਾ। ਕਹਿੰਦੀ ਠੀਕ ਆ ਮੰਮਾ ਪਾਣੀ। ਮੰਨ ਗਈ ਪਾਣੀ ਤੇ।
ਪਾਣੀ ਦੋਨੇ ਬਹੁਤ ਪੀਂਦੀਆਂ ਐ।
ਮੈਂ ਕੋਕਾ ਕੋਲਾ ਕਹਿੰਦੀ ਸੀ ਲੈਣ ਨੂੰ ਪਹਿਲਾਂ, ਉੱਥੇ ਕਿਤੇ ਕੁੜੀਆਂ ਦੀ ਬੋਤਲਾਂ ਡਿੱਗ ਗਈਆਂ, ਦੇਖ ਲਈਆਂ ਡਿੱਗਦੀਆਂ।
ਲੈਣ ਦੇ ਕੋਕਾ ਕੋਲਾ ਭੁੱਖੀ ਤਾਂ ਸੀ ਹੋਈ ਉਹ।
ਨਹੀਂ ਨਹੀਂ, ਉਹ ਨਹੀਂ ਦੇਣਾ ਨਿਆਣੇ ਨੂੰ, ਚੰਗਾ ਨਹੀਂ ਹੁੰਦਾ ਕੋਕਾ ਕੋਲਾ। ਮੈਂ ਕਿਹਾ ਪਾਣੀ ਪੀਣਾ ਦੱਸ, ਕਹਿੰਦੀ ਠੀਕ ਆ ਪਾਣੀ ਲੈ ਦੋ। ਮਤਲਬ ਵੀ ਨਿਆਣੇ ਨੂੰ ਡਿਸਾਈਡ ਆਪਾਂ ਕਰਨਾ ਨਾ ਕੀ ਲੈ ਕੇ ਦੇਣਾ। ਦੇਖ ਲਓ ਪਾਣੀ ਤੇ ਮੰਨ ਹੀ ਗਏ ਉਹ, ਨਹੀਂ ਤਾਂ ਆਪਾਂ ਕਹਿਣਾ ਕੋਕਾ ਕੋਲਾ ਹੀ ਮੰਗਦੀ, ਕੋਕਾ ਕੋਲਾ ਹੀ ਮੰਗਦੀ। ਪਾਣੀ ਤੇ ਅਗਲੀ ਮੰਗ ਰਹੀ, ਛੋਟੀ ਬੋਤਲ ਲੈ।
ਕੋਕਾ ਕੋਲਾ ਨਿਆਣਿਆਂ ਲਈ ਉੱਦਾਂ ਵੀ ਨਹੀਂ ਸਹੀ ਹੈਗਾ,
ਨਹੀਂ ਸਹੀ ਠੰਡਾ ਕੋਈ ਵੀ ਨਹੀਂ ਸਹੀ ਨਿਆਣਿਆਂ ਲਈ, ਠੰਡਾ ਕੁਰਕੁਰੇ।
ਜ਼ਹਿਰ ਹੀ ਹੈ ਇਹ ਤਾਂ। ਚਲੋ ਕਿਤੇ ਕਿਤੇ ਬੰਦਾ ਪੀ ਲਵੇ, ਰੋਜ਼ ਰੋਜ਼ ਨਹੀਂ ਸਹੀ ਹੈ।
ਮੈਂ ਕਹਿੰਦੀ ਕਿਤੇ ਕਿਤੇ ਵੀ ਨਹੀਂ ਸਹੀ ਨਿਆਣੇ ਲਈ।
ਆ ਕੀ ਲਿਆਉਣਾ ਆ ਗਿਆ।
306 ਨੰਬਰ ਗੱਡੀ ਦਾ, ਆਡੀ ਦਾ ਦੇਖਾ ਦੇ, ਆਡੀ
ਲੈ ਗਈ ਹੋਣੀ ਮੈਂ ਇੱਧਰ ਆਉਣੀ ਪਈ ਆ।
ਆ ਲੈ ਹਟ ਹੀ ਗਈ,
ਹਟ ਗਈ ਹੁਣ,
ਹਟ ਗਈ ਹੁਣ।
ਨਾ ਇੰਨੇ ਵਸਾਹ ਸੀ।
ਆਹੋ ਦੱਸ।
ਅੱਗੇ ਹੋਣੀ ਆ, ਫਿਰ ਹੋਰ ਹੋਣੀ ਅੱਗੇ ਹੈਗੀ ਅੱਗੇ ਉਹ।
ਨਹੀਂ ਜਲੰਧਰ 'ਚ ਪਤਾ ਕੀ ਆ, ਆਵਾਜਾਈ ਜ਼ਿਆਦਾ ਆ ਨਾ।
ਗਰਮ ਗੱਡੀਆਂ ਘੁੰਮਦੀਆਂ ਨਾ ਉੱਥੇ, ਇੰਜਣ ਗਰਮ ਗੱਡੀਆਂ ਦੇ ਉਹ ਫਿਰ ਉੱਥੇ ਗਈ ਸੀਗੀ ਥੋੜੀ ਜੀ।
ਮਾਂ ਨੀ ਪੁੱਤ ਮਾਵਾਂ ਦੀਆਂ ਕੁਝ ਗੱਲਾਂ ਕਿੱਦਾਂ ਹੁੰਦਾ ਸੀ, ਪਰ ਬਹੁਤ ਸੀ।
2 ਘੰਟੇ ਤੋਂ ਫੋਨ ਕੱਢਣ ਨੂੰ ਲਾਤੇ ਨਾ।
ਮਾਂ ਨੀ ਪੁੱਤ ਮਾਵਾਂ ਦੀਆਂ ਕੁਝ ਗੱਲਾਂ ਕਰੀਏ। ਅਸੀਂ ਬੱਸ ਦੇ ਪਿੱਛੇ ਪਿੱਛੇ ਜਾਂਦੇ, ਚੰਡੀਗੜ੍ਹ ਵਾਲੀ ਬੱਸ ਹੈ, ਚੰਡੀਗੜ੍ਹ ਵਾਲੀ।
ਚੰਡੀਗੜ੍ਹ ਵਾਲੀਏ ਨੀ, ਚੰਡੀਗੜ੍ਹ ਦੇਖੋ ਕਦੋਂ ਜਾ ਹੁੰਦਾ ਹੁਣ।
ਚੰਡੀਗੜ੍ਹ ਜਾ ਹੋ ਜਾਣਾ, ਹੋ ਜਾਣਾ ਜਾ।
ਆ ਜੱਸੂ ਥੋੜੀ ਹੋਈ ਜੇ ਵੱਡੀ ਫੇਰ ਚੰਡੀਗੜ੍ਹ ਚਲੀਏ।
ਪੁੱਤ ਮਾਂ ਦੀਆਂ ਕੁਝ ਗੱਲਾਂ ਕਰੀਏ, ਲਿਖਤੀ ਕਰਮਾਂ ਵਿੱਚ ਤਰੱਕੀ, ਧੀਏ ਤੂੰ ਸਾਡੇ ਲਈ ਲੱਕੀ।
ਚੰਡੀਗੜ੍ਹ ਨਹੀਂ ਨਾ ਗਏ ਪੁੱਤ ਅਸੀਂ।
ਪਾਪਾ, ਆਪ ਜਿਹੜਾ ਗਾੜ ਹੁੰਦਾ ਉਹ ਵੀ ਤਾਂ ਚੰਡੀਗੜ੍ਹ ਹੀ ਹੁੰਦਾ ਸਾਡੇ।
ਕਰੀਏ।
ਗੜ੍ਹ ਤੇ ਚੰਡੀਗੜ੍ਹ ਬਹੁਤ ਦੂਰ ਆ।
ਨੀ ਪੁੱਤ ਮਾਵਾਂ ਗੱਲਾਂ ਕਰੀਏ।
ਗੜ੍ਹ ਹੈਗਾ ਗੜ੍ਹ, ਚੰਡੀਗੜ੍ਹ ਵਿੱਚ। ਚੰਡੀਗੜ੍ਹ ਵਾਲੀਏ
ਹੁਣ ਨੀ ਮੁੜਦੇ ਯਾਰ, ਚੰਡੀਗੜ੍ਹ ਵਾਲੀਏ ਮਿਸ ਕਾਲਾਂ ਨਾ ਮਾਰ।
ਇਹਨਾਂ ਨੇ ਜੰਮੂ ਜਾਣਾ ਇਸ ਬੱਸ ਨੇ।
ਇਹਨੇ ਜੰਮੂ ਜਾਣਾ ਇਹ ਬੱਸ ਨੇ, ਜੰਮੂ।
ਚੰਡੀਗੜ੍ਹ ਵਾਲੀ ਨੇ। ਇਹ ਉਧਰੋਂ ਇੱਧਰ ਨੂੰ ਵਾਪਸ ਆਉਣਾ ਇਹਨਾਂ ਦਾ ਗੇੜਾ ਚੰਡੀਗੜ੍ਹ ਤੋਂ ਜੰਮੂ ਦਾ ਦੇ।
ਅੱਛਾ, ਹਾਏ ਰਾਤ ਸਾਰੀ ਵੀ ਸੌਂਦੇ ਨਹੀਂ ਹੋਣੇ ਨਾ।
ਨਾ, ਸੁੱਤੇ ਪਏ ਦੀ ਬੱਸ ਚਲਾ ਲੈਂਦੇ, ਨੀਂਦ ਇੱਥੇ ਪੂਰੀ ਕਰ ਲੈਂਦੇ ਆ।
ਸੁੱਤੇ ਪਏ ਕਿੱਦਾਂ ਬੱਸ ਚਲਾ ਲੈਣੀ ਦੱਸ?
ਧੰਨ ਡਰਾਈਵਰਾਂ ਦਾ, ਧੰਨ ਜਿਗਰਾ ਡਰਾਈਵਰਾਂ ਦਾ, ਕਰਦਾ ਉਹਦੇ ਕਰਦਾ ਉਹਦੇ ਕਰਦਾ।
ਸੁੱਤੇ ਪਿਆਂ ਦੱਸ ਕੇ ਚਲਾ ਲੈਣੀ ਗੱਡੀ?
ਚਲਾ ਲੈਂਦੇ ਆ ਫੇਰ ਵੀ।
ਵਿੱਚ ਵਿੱਚ ਧੁੰਦ ਆ ਜਾਂਦੀ, ਫਿਰ ਚੱਲ ਜਾਂਦੀ।
ਹੁਣ ਗਈ ਠੰਡ, ਹੁਣ ਨਹੀਂ ਆਉਣੀ।
ਹੂੰ, ਐਵੇਂ ਨਹੀਂ ਆਉਣੀ, ਹਲੇ ਪੈਣੀ ਆ ਠੰਡ ਦੂਜੇ ਮਹੀਨੇ ਤੱਕ।
ਨਹੀਂ, ਹੁਣ ਗਏ ਠੰਡ, ਇੰਨੀ ਠੰਡ ਨਹੀਂ, ਥੋੜੀ ਬਹੁਤੀ ਆ। ਆ ਗਈ, ਆ ਗਈ ਧੁੰਦ, ਆ ਗਈ ਧੁੰਦ, ਆ ਗਈ ਧੁੰਦ।
ਉੱਥੇ ਪਰ ਬਹੁਤ ਸੀ ਧੁੰਦ, ਆਉਣਾ ਨਹੀਂ ਹੁੰਦਾ।
ਉਹਦਾ ਹੋਊਗਾ ਵੀ ਆ ਜਾਣਾ।
ਚਲੋ ਚਲੋ।
ਪਤਾ ਕੀ ਲਿਆਉਣਾ।
ਪਰੇ ਹੋ। ਮਾਤਾ ਕਿੱਦਾਂ ਲੋਕ ਲੋਕ ਲੰਘਦੀ।
ਦਾਦੂ ਹੋਰ ਮੂਵੀ ਦੇਖਣ ਗਏ ਸੀਗੇ।
ਹੋਰ ਨਾ ਲੈ, ਲਾਈਟਾਂ ਬੁਝਾ ਕੇ ਡੈਡੀ ਮੂਵੀ ਦੇਖਣ ਦੇ ਦੱਸ।
ਦਾਦੂ ਤਾਂ ਲਾਈਟਾਂ ਬੁਝਾ ਕੇ ਦਾਦੂ ਦੇਖਣ ਗਏ ਆ।
ਲਾਈਟਾਂ ਬੁਝਾ ਕੇ ਡੈਡੀ ਦੇਖਦੇ।
ਇਹ ਨੀਂਦ ਉਤਰ ਗਈ, ਉਹ ਉਤਰ ਗਈ ਇਹਦੀ ਨੀਂਦ। ਦਾਦੀ ਲਈ ਦੀ ਨੀਂਦ ਉਤਰ ਗਈ।
ਹੁਣ ਤੰਗ ਕਰੂ ਇਹ। ਆ ਜਾਓ, ਆ ਜਾਓ। ਲੋ ਜੀ, ਸੰਗਤਾਂ ਪਹੁੰਚ ਗਈਆਂ ਘਰੇ। ਆਏ ਲੱਕ ਲੁੱਕ ਟੁੱਟ ਗਏ ਆ। ਡੈਡੀ ਕਹਿੰਦੇ ਗੱਡੀ 'ਚ ਬੈਠੇ ਆ, ਲੱਕ ਟੁੱਟ ਕੇ ਦੱਸ ਹੈਂ।
ਮੈਂ ਇੱਥੇ ਬੈਠਾ
ਪਤਾ ਕਿੰਨਾ ਕੰਮ ਕਰ ਗਏ ਇਹ। ਗੋਲੀ ਜਲੇਬੀਆਂ ਆ, ਖਾ ਲੋ ਜਲੇਬੀਆਂ। ਡੈਡੀ ਆ ਨਾਟਕ ਹੀ ਦੇਖਦੇ ਰਹਿੰਦੇ ਮੰਮੀ ਵਾਂਗੂ ਦੱਸ।
ਖਬਰਾਂ ਲਾਈਆਂ ਸੀ, ਬਾਅਦ 'ਚ ਇਹ ਆਉਣਾ ਪਏ।
ਅੱਛਾ।
ਇਹ ਲਾਈਟ ਗਈ ਸੀ।
ਮੈਂ ਬੰਦ ਕੀਤਾ ਸੀ।
ਅੱਛਾ।
ਉਹ ਫਿਰ ਜਿਹੜੇ ਦੇ ਦੇ ਉਹੀ ਹੋਣੇ।
ਜੇ ਬੰਦ ਕਰ ਦਿੰਦੇ ਫਿਰ ਉਹ ਲੱਗਣਾ ਨਹੀਂ ਸੀਗਾ।
ਮੈਂ ਬੈਠਾ ਹੀ ਹਾਂ।
ਅੱਛਾ।
ਕੀ ਆ ਗਿਆ
ਆ ਜਾ, ਆ ਜਾ।
ਮੈਂ ਕਿਹਾ
ਨਾਟਕ ਦਾਦੀ ਦੇ।
ਤੇ ਜੋ ਦੇਖਣਾ ਉਹੀ ਆਉਣਾ ਸੀ।
ਕੱਪੜੇ ਲਾ ਲਏ ਉੱਪਰੋਂ?
ਕੀ ਗੱਲ ਆ, ਕੱਪੜੇ ਲਾ
ਕੱਪੜੇ।
ਉਹ ਵੀ ਦੇ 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 ਨਾ।
ਦੇ ਆ।
ਆਉਟ ਨਾ।
ਇਹ ਲਾਉਣੀ ਪੈਣੀ ਉਹ।
ਲਾ ਦਿੱਤੀ ਨਾਪੀ ਇਹਦੀ।
ਚਲੋ ਬੋਲੋ।
ਹੋਰ ਗੱਡੀ 'ਚ ਲਾਤੀ ਮੈਂ।
ਜੂਗਾ ਨਾ।
ਚੂਕਾ ਨਾ।
ਜਾ ਕਰ ਲੈ ਕਰਨਾ।
ਜਾ ਕਰ ਲਾ ਬਾਹਰ।
ਨਹੀਂ ਕਰਨਾ। ਚੱਲ ਸੌਂ ਫਿਰ, ਲੰਮੀ ਪੈ, ਤੈਨੂੰ ਦੁੱਧ ਦੇ ਚੱਲ ਪੈ ਮੇਰਾ ਪੁੱਤ। ਨਹੀਂ ਕਰਨਾ।
ਦੁੱਧੂ ਪੀਣਾ ਹੋਣਾ ਫੇਰ ਨੇ।
ਚੱਲ ਫਿਰ ਲੰਮੀ ਪੈ, ਮੈਂ ਜਾਈ ਜਾਵਾਂ। ਓਹੋ, ਲੰਮੀ ਪੈ, ਜਾਈ ਜਾਵਾਂ।
ਕੱਪੜੇ ਆ ਗਏ ਨੇ।
ਜਾ ਲੈ ਕੇ ਪੈ ਲੰਮੀ, ਸੌਣਾ ਤਾਂ ਸੌਂ ਜਾ, ਮੈਂ ਜਾਈ ਜਾ ਕੇ ਆਵਾਂ ਤੇਰਾ।
ਨਹੀਂ।
ਹੈਂ? ਦੁੱਧ ਜਿੰਨੇ ਜਿੰਨੇ ਦੁੱਧ ਚੱਪਾ ਜਾ।
ਚੱਲ ਮਨਾ। ਆਏ ਕੁਛ ਨਹੀਂ ਲੈ ਕੇ ਆਈ ਮੈਂ, ਉੱਦਾਂ ਹੀ ਆ ਗਈ ਫਿਰ ਤੁਰ ਕੇ। ਦੇਖ ਲਓ, ਕੁਛ ਨਹੀਂ ਮੈਂ ਕਿਹਾ ਮੈਂ ਲੈ ਕੇ ਉੱਦਾਂ ਹੀ ਆ ਗਈ, ਏਡੀ ਦੂਰ ਵੀ ਗਈ। ਲੱਗੇ ਨੀ ਆਣ ਗੁੱਗੂ, ਲੱਗੇ ਨੀ ਆਣ।
ਦੁੱਧ ਮੰਗਦੀ ਉਹ।
ਆ ਨੀ ਪੁੱਤ ਮਾਮਾ ਦੀ ਮੈਨੂੰ ਤਾਂ ਅੱਗੇ
ਉਹ ਗੋਲੀ ਖਾਣ ਤੇ ਘਬਰਾਹਟ ਹੋਣ ਲੱਗ ਪਈ। ਹਾਂ।
ਪਾਣੀ ਪੀਵਾ ਮੈਂ, ਪਾਣੀ ਪੀਤਾ ਹੀ ਨਹੀਂ ਸਵੇਰ ਦਾ ਚੱਜ ਨਾਲ, ਉੱਥੇ ਵੀ ਨਹੀਂ ਪੀ ਹੋਇਆ।
ਹਾਂ, ਪਾਣੀ ਪੀਣ ਦਾ ਕਿਵੇਂ ਟਰਿਆ।
ਜਿੱਧਰ ਮੈਂ ਬੈਠੀ ਉੱਧਰ ਆ।
ਥੱਲੇ ਕਹਿੰਦੀ ਮੂੰਹ 'ਚ ਪੈ ਮੈਨੂੰ ਗਰਮ ਕਰਕੇ ਦੇਵਾਂਗੇ।
ਉਹੀ ਤਾਂ ਗੱਲ ਆ। ਪਾਣੀ ਇੰਨਾ ਬਰਫ਼ ਚ ਲੱਗਿਆ।
ਪਰੇ ਨਹੀਂ।
ਗਰਮ ਕਰਕੇ ਹੀ ਦਵਾਂਗੇ ਇਹਨੂੰ ਹੁਣ। ਬੁੱਗੇ ਗਰਮ ਕਰਕੇ, ਬੁੱਗੇ ਗਮ ਕਰਕੇ ਸੋਨਿਓ, ਗਮ ਕਰਕੇ ਬੂਟ। ਸੂਟ ਦਿਖਾਉਣੀ ਆ ਜਿਹੜੇ ਲਿਆਂਦੇ ਆ, ਕਿਉਂਕਿ ਅਸੀਂ ਡੈਡੀ ਨੂੰ ਨਹੀਂ ਦੱਸਣਾ ਹੈਗਾ ਤੇ ਚੋਰੀ ਚੋਰੀ ਦਿਖਾਉਣੀ ਆ ਤੁਹਾਨੂੰ। ਮੰਮੀ ਕਹਿੰਦੇ ਚੋਰੀ ਚੋਰੀ ਦਿਖਾ ਦੀ ਉਧਰਲੇ ਕਮਰੇ 'ਚ। ਆਹ ਦੇਖੋ, ਆਹ ਸੂਟ ਲਿਆਂਦਾ, ਤੁਹਾਨੂੰ ਹੋਰ ਵੀ ਦਿਖਾਉਣੀ ਆ, ਤਾਂ ਰੇਟ ਵੀ ਦੱਸਦੀ ਆ। ਆਹ ਸੂਟ ਲਿਆਂਦਾ ਸਾਰਾ ਇਦਾਂ। ਆਹ ਇਹਦੀ ਚੁੰਨੀ ਆ। ਇਹ ਪਤਾ ਕਿੰਨੇ ਦਾ ਆ? ਪਤਾ ਕਿੰਨੇ ਦਾ ਇਹ ਸੂਟ? 350 ਦਾ। ਜੇ ਆਪਾਂ ਇੱਥੋਂ ਲੈਣ ਜਾਈਏ ਤਾਂ ਕਿੰਨੇ ਮਹਿੰਗੇ ਮਿਲਦੇ ਆ। 350 ਦਾ ਸੂਟ ਇਹ। ਆਹ ਵਾਲਾ ਜਿਹੜਾ ਆਹ ਵਾਲਾ ਆ, ਇਹ ਵਾਲਾ 600 ਰੁਪਏ ਦਾ, 600 ਰੁਪਏ ਦਾ ਸੂਟ ਇਹ ਪੂਰਾ ਸੂਟ ਆ 600 ਰੁਪਏ ਦਾ। ਇੱਕ ਇਹ ਲਿਆਂਦਾ, ਇੱਕ ਲਿਆਂਦਾ ਆ 500 ਰੁਪਏ ਦਾ ਸੂਟ। ਥੱਲੇ ਲਾਈਨਿੰਗ ਲੱਗਣੀ ਆ, ਫੇਰ ਸੀ ਹੋਣਾ ਇਹ। ਤੇ 50-50 ਰੁਪਏ ਦੇ ਵੀ ਸੀ ਸੂਟ, ਬੜੇ ਵਧੀਆ ਸੀ ਸਭ ਕੁਛ। ਇਹ ਲਿਆਂਦੇ ਤਿੰਨ ਸੂਟ, ਡੈਡੀ ਨੂੰ ਨਹੀਂ ਪਤਾ ਪਰ ਇਸ ਕਰਕੇ ਡੈਡੀ ਚ ਲਕੋ ਲਕੋ ਕੇ ਦਿਖਾਉਣ ਡਈ ਸੀ। ਹੁਣ ਚੱਲੀਏ ਬਾਹਰ।